ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਜੋ ਵੀਰ ਨਵੇਂ ਜੁੜ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਆਪਣੇ ਚੈਨਲ ਤੇ ਸੇਲ ਪਰਚੇਜ ਦੀਆਂ ਵੀਡੀਓ ਵੀ ਹੁਣ ਆਉਂਦੀਆਂ ਰਹਿੰਦੀਆਂ ਤੇ ਰਿਪੀਟਰ ਪਸ਼ੂਆਂ ਵਾਲੀਆਂ ਵੀਡੀਓ ਵੀ ਆਉਂਦੀਆਂ ਰਹਿੰਦੀਆਂ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਜ਼ਿਲ੍ਹਾ ਲੁਧਿਆਣਾ, ਪਿੰਡ ਰਸੂਲਪੁਰ, ਬਾਈ ਜਗਰਾਜ ਸਿੰਘ ਦੇ ਘਰੇ। ਬਾਈ ਜਗਰਾਜ ਸਿੰਘ ਦੇ ਘਰੇ ਪਹਿਲਾਂ ਵੀ ਕਾਫੀ ਵੀਡੀਓ ਬਣ ਚੁੱਕੀਆਂ, ਬਹੁਤ ਸੋਹਣਾ ਰਿਸਪੌਂਸ ਮਿਲਿਆ ਗੁਰੂ ਸਾਹਿਬ ਦੀ ਕਿਰਪਾ ਨਾਲ। ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਆਏ ਆ ਪੰਜ ਜਾਨਵਰ, ਬਹੁਤ ਚੰਗੀਆਂ ਟੌਪ ਕਲਾਸ ਦੀਆਂ ਵਹਿੜਾਂ, ਤਿੰਨ ਸੱਜਰਾਂ ਵਹਿੜਾਂ, ਦੋ ਸੱਜਰਾਂ ਸੂਣ ਵਾਲੀਆਂ ਵਹਿੜਾਂ। ਪੰਜ ਜਾਨਵਰਾਂ ਦੀ ਡਿਟੇਲ ਆਪਾਂ ਬਾਈ ਜਗਰਾਜ ਤੋਂ ਲਵਾਂਗੇ। ਜ਼ਿਲ੍ਹਾ ਲੁਧਿਆਣਾ, ਪਿੰਡ ਰਸੂਲਪੁਰ ਮੱਲਾ, ਬਾਈ ਜਗਰਾਜ ਨਾਲ ਗੱਲਬਾਤ ਕਰਾਂਗੇ। ਪੰਜਾਂ ਵਹਿੜਾਂ ਦੀ ਡਿਟੇਲ ਲੈ ਕੇ ਤੁਹਾਨੂੰ ਦਵਾਂਗੇ। ਆਪਣਾ ਵੀਰੇ ਫਰਜ਼ ਆ ਸਾਰੇ ਐਂਗਲਾਂ ਤੋਂ ਜਾਨਵਰ ਤੁਹਾਨੂੰ ਦਿਖਾਉਣਾ, ਬਾਕੀ ਤੁਸੀਂ ਤਸੱਲੀ ਪਰਖ ਬਾਈ ਦੇ ਘਰੇ ਆ ਕੇ ਆਪ ਕਰ ਸਕਦੇ ਆ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਜ਼ਿਆਦਾ ਟਾਈਮ ਤੁਹਾਡਾ ਨਾ ਵੇਸਟ ਕਰਦੇ ਹੋਈਏ, ਆਪਾਂ ਇੱਕ ਨੰਬਰ ਤੋਂ ਕਹਾਣੀ ਸ਼ੁਰੂ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ ਜੀ?
ਵਧੀਆ ਵੀਰੇ।
ਬਾਈ ਜੀ ਸਭ ਤੋਂ ਪਹਿਲਾਂ ਤਾਂ ਆਪਣਾ ਐਡਰੈਸ ਦੱਸ ਦਿਓ ਜੀ, ਮੋਬਾਈਲ ਨੰਬਰ।
ਮੇਰਾ ਨਾਮ ਜਗਰਾਜ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਤਿੰਨ ਚੁਹੱਤਰ ਦੋ ਸੌ ਪੰਦਰਾਂ।
ਜਿਹੜੀਆਂ ਆਪਾਂ ਆਪਣੇ ਘਰੇ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ, ਤਾਂ ਕਿੰਨਾ ਕੁ ਰਿਸਪੌਂਸ ਮਿਲਿਆ ਆਪਾਂ ਨੂੰ?
ਪੂਰਾ ਵਧੀਆ ਰਿਸਪੌਂਸ ਆ ਵੀਰੇ। ਉਦੋਂ ਬਾਅਦ ਚ ਵੀਡੀਓ ਤੋਂ ਬਾਅਦ ਚ ਵੀ ਆਪਾਂ ਮੰਨ ਕੇ ਚੱਲ ਊਂ ਫੋਨ ਆਈ ਜਾਂਦੇ ਵੀ ਆਪਾਂ ਮੰਨ ਕੇ ਬੜਾ ਸੇਲ ਹੋਰ ਬਹੁਤ ਕੀਤੀਆਂ।
ਹਾਂਜੀ, ਵਧੀਆ ਰਿਸਪੌਂਸ ਮਿਲਿਆ।
ਹਾਂਜੀ ਵੀਰੇ, ਪੂਰਾ ਵਧੀਆ ਵੀਰੇ, ਪੂਰਾ ਵਧੀਆ।
ਹਾਂਜੀ, ਇੱਕ ਨੰਬਰ ਦੀ ਬਾਈ ਜੀ ਕੀ ਡਿਟੇਲ ਆ?
ਇਹ ਤੜਕੇ ਤਿੰਨ ਕੁ ਵਜੇ ਡਾਕਟਰ ਸੂਈ ਆ, ਮਗਰ ਵੱਛੀ ਆ ਇਹਦੇ, ਦੂਜੇ ਸੂਏ ਸੂਈ ਆ ਤੇ ਠੰਡੀ ਸੀਲ ਦੀ ਆਪਣੀ ਗਾਰੰਟੀ ਜੇਰ ਆ ਪਈ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਲੈ ਠੰਡੀ ਸੀਲ ਦਾ ਭਾਵੇਂ ਐਂ ਹੀ ਬਹਿ ਜਾ, ਆਪਾਂ ਧਾਰਾਂ ਵੀ ਮਾਰ
ਠੀਕ ਠੀਕ ਹੈ ਜੀ। ਠੰਡੀ ਸੀਲ ਫੁੱਲ ਆ ਜੀ। ਸਵੇਰ ਤਿੰਨ ਵਜੇ ਸੂਈ ਆ ਬਾਈ, ਮਗਰ ਵੱਛੀ ਹੈ ਜੀ।
ਮਗਰ ਵੱਛੀ ਆ ਵੀਰੇ।
ਠੀਕ ਹੈ ਜੀ। ਹਾਂਜੀ ਕਿਸਾਨ ਭਰਾਵੋ, ਸਵੇਰ ਤਿੰਨ ਵਜੇ ਸੂਈ ਹੈ, ਜਰਸੀ ਕ੍ਰੋਸ 'ਚ ਪੈਂਦੀ ਆ।
ਆਪਾਂ ਵੀਡੀਓ 'ਚ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ।
ਥਣ ਲੇਵਾ ਤੁਹਾਡੇ ਸਾਹਮਣੇ ਆ, ਥਣ ਚਾਰੇ ਮੁੱਠੀਆਂ ਪੀੜ੍ਹੀ ਦੇ ਪਾਵੇ ਵਰਗੇ, ਕੱਲਾ ਕੱਲਾ ਥਣ ਦੂਰ ਲੱਗਿਆ, ਚਾਰੇ ਥਣ, ਮਗਰ ਵੱਛੀ ਆ। ਬਾਕੀ ਗਰਮੀ ਦਾ ਤੋਹਫਾ ਹੀ ਅੱਜ ਦੇ ਦਿਨਾਂ ਦੇ ਵਿੱਚ ਇਹ ਇਹੋ ਜਿਹੇ ਜਾਨਵਰਾਂ ਦੀ ਮੰਗ ਹੁੰਦੀ ਆ, ਕਿਉਂਕਿ ਗਰਮੀ ਘੱਟ ਮੰਨਦੀਆਂ ਜੀ ਆਹ ਦਿਨਾਂ ਦੇ ਵਿੱਚ। ਗਰਮੀ ਜ਼ਿਆਦਾ ਹੋਣ ਕਾਰਨ ਪਸ਼ੂ ਦੁੱਧ ਘੱਟ ਦਿੰਦੇ ਆ, ਇਹਨਾਂ ਨੂੰ ਗਰਮੀ ਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ।
ਨਾ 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 ਡਾਕਟਰ ਇਹਨਾਂ ਨੂੰ ਕੋਈ ਵਾਸਤਾ।
ਹਾਂਜੀ
ਬਾਕੀ ਐ ਵੈੜ ਹੁਣ ਮੰਨ ਕੇ ਚੱਲ ਥੋੜੀ ਜਿਹੀ ਬੋਲਾ ਕੱਢਿਆ ਵਾ ਆਪਾਂ ਤਾਂ ਕਰਕੇ ਆ ਵੈੜ ਉਹ ਵੀਰੇ ਚਾਰ ਕੁ ਕਿਲੋ ਵਾਂਗੂ ਕੱਢਤਾ ਆਪਾਂ।
ਹਾਂਜੀ, ਠੀਕ ਹੈ ਜੀ। ਸੁਬਾਹ ਕਿੰਨਾ ਕੁ ਬਾਈ ਬੋਲਾ ਕੱਢਿਆ? ਚਾਰ ਕਿਲੋ ਬੋਲਾ ਬਾਈ ਜੀ ਕਹਿੰਦੇ ਸੁਬਾਹ ਕੱਢਿਆ ਅਸੀਂ। ਤਿੰਨ ਵਜੇ ਸੂਈ ਆ। ਜੇਰ ਵੀ ਤੁਹਾਨੂੰ ਦਿਖਾ ਦਿੰਦੇ ਆ। ਜੇਰ ਬਾਈ ਜੀ ਕਹਿੰਦੇ ਡਨ ਆ, ਆ ਤੁਹਾਡੇ ਸਾਹਮਣੇ ਪਈ ਆ ਬੱਠਲ ਦੇ ਵਿੱਚ।
ਆਪਾਂ ਧਾਰਾਂ ਵੀ ਮਾਰ ਕੇ ਦਿਖਾਣੇ ਵੀਰੇ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਯਾਰ ਦਾ ਬਿਨਾਂ ਨਿਆਣੇ ਤੋਂ।
ਚੋਣ ਚਾਣ ਨੂੰ ਬਾਈ ਸੀਲ ਆ ਪੂਰੀ। ਹਾਂਜੀ, ਆ ਵੇਖੋ ਜੀ, ਬਿਨਾਂ ਨਿਆਣੇ ਤੋਂ ਬਾਈ ਜੀ ਕਹਿੰਦੇ ਧਾਰਾਂ ਮਾਰ ਕੇ ਦਿਖਾਵਾਂਗੇ।
ਲੈ ਜੇ ਲੱਤ ਵੀ ਚੱਕ ਜੇ ਵੈੜ ਆਪਣੇ ਘਰੇ ਛੱਡ ਜੇ।
ਹਾਂਜੀ, ਚਾਰੇ ਥਣਾਂ ਦੀ ਵੇਖੋ ਮੋਟੀ ਮੋਟੀ ਗੰਨੇ ਵਰਗੀ ਧਾਰ ਆ ਬਾਈ, ਸੀਲ ਸਲੱਗ ਬਹੁਤ ਜ਼ਿਆਦੇ ਆ।
ਬਾਕੀ ਲੇਵਾ ਥਣ ਥੁਣ ਬੜਾ ਸੋਹਣਾ ਲੱਗਿਆ ਡਾਕਟਰ ਨੇ।
ਘਰੇ ਰੱਖਣ ਵਾਲੀ ਵਹਿੜ ਆ ਜੀ। ਬਾਈ ਜੀ ਕਿੰਨਾ ਕੁ ਦੁੱਧ ਪਿਆ ਦੂਗੀ ਕਰਮਾਂ ਵਾਲੀ?
ਦੁੱਧ ਦਾ ਵੀਰੇ ਮਾਲਕਾਂ ਨੇ ਤਾਂ ਮੰਨ ਕੇ ਚੱਲ ਵੀ ਕਿਹਾ ਵਾ ਸੋਲਾਂ ਸਤਾਰਾਂ ਕਿਲੋ, ਆਪਾਂ ਗਰਮੀਆਂ 'ਚ ਮੰਨ ਕੇ ਚੱਲ ਚੌਦਾਂ ਕਿਲੋ ਵੀ ਦੇ ਦੇ ਤਾਂ ਬਹੁਤ ਆ ਯਾਰ,
ਹਾਂਜੀ ਹਾਂਜੀ ਬਾਈ, ਇੰਨਾ ਕੁ ਤਾਂ ਕੋਈ ਬਾਹਲਾ ਵੀ ਨਹੀਂ ਰੱਖਦਾ ਇਹਨੂੰ ਮੈਂ ਨਾ, ਕਿਉਂਕਿ ਲੇਵੇ ਦੇ ਹਿਸਾਬ ਨਾਲ।
ਬਾਹਲਾ ਵੀ ਨਹੀਂ ਰੱਖਦਾ। ਬਾਕੀ ਐ ਗਰਮੀ ਨਹੀਂ ਮਨਾਉਣੀ ਇਹਨੇ ਯਾਰ।
ਹਾਂਜੀ, ਵੀ ਗਰਮੀ ਤੁਹਾਨੂੰ ਨੇੜ ਤੋਂ ਦਿਖਾਉਣੇ ਇੱਧਰਲੀ ਸਾਈਡ ਤੋਂ ਵੀ ਸਾਰੇ ਐਂਗਲਾਂ ਤੋਂ ਜੀ।
ਜਿਹੜੀ ਗੱਲ ਇਧਰੋਂ ਦਿਖਾ ਦੇ ਥਣ ਥੁਣ,
ਵੀ ਦੁੱਧ ਵਾਲੀ ਨਾੜ ਵੀ ਪੂਰੀ ਵਧੀਆ ਮੋਟੀ ਹੈ ਜੀ, ਥਣ ਬਹੁਤ ਚੰਗਾ ਲੱਗਿਆ ਵਾ।
ਆਏ ਨਹੀਂ ਵੀ ਹਿੱਲ ਜੁਲੇ, ਜਿਵੇਂ ਮਰਜ਼ੀ ਬੈਠਾ ਰਹੇ।
ਚੌਦਾਂ ਪੰਦਰਾਂ ਕਿਲੋ ਬਾਈ ਜੀ ਕਹਿੰਦੇ ਦੁੱਧ ਆਰਾਮ ਨਾਲ ਪਿਆ ਦੂਗੀ ਨਾਰਮਲ ਜੀ ਸੇਵਾ ਤੇ। ਬਾਕੀ ਗਰਮੀ ਨਹੀਂ ਜ਼ਿਆਦਾ ਮੰਨਣੀ। ਕਿਸੇ ਵੀਰ ਕੋਲੇ ਜਗ੍ਹਾ ਦੀ ਪ੍ਰੋਬਲਮ ਹੁੰਦੀ ਹੈ, ਘੱਟ ਜਗ੍ਹਾ ਜੀ ਜਾਂ ਕੋਈ ਜ਼ਿਆਦਾ ਛਾਂ ਦਾ ਪ੍ਰਬੰਧ ਨਹੀਂ ਹੁੰਦਾ, ਉਸ ਏਰੀਏ ਦੇ ਵਿੱਚ ਵੀ ਦੁੱਧ ਵਧੀਆ ਪਿਆ ਸਕਦੀ ਹੈ। ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆ, ਜਾਇਜ਼ ਜਿਹਾ ਮੁੱਲ?
ਡਿਮਾਂਡ ਦਾ ਲੋਕ ਤਾਂ ਯਾਰ ਬਾਈ ਇਹਨਾਂ ਦਾ ਪੰਜਾਹ ਪੰਜਾਹ ਵੀ ਮੁੱਲ ਕਰੀ ਜਾਂਦੇ, ਆਪਣੇ ਅੱਗੇ ਵੀ ਜਾਇਜ਼ ਹੀ ਹੁੰਦੀ ਆ।
ਹਾਂਜੀ।
ਆਪਾਂ ਤਰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ।
ਤਰਤਾਲੀ ਹਜ਼ਾਰ ਚ ਬਾਈ ਮਾਨਤਾਨ ਹੋਊਗਾ ਕੁਛ?
ਕਰ ਦਾਂਗੇ, ਜ਼ਰੂਰ ਕਰਾਂਗੇ ਮਾਨਤਾਨ ਬਾਈ।
ਲਓ ਬਾਈ ਜੀ, ਤਰਤਾਲੀ ਹਜ਼ਾਰ ਦੇ ਵਿੱਚ ਬਾਈ ਨੇ ਦੱਸਤਾ ਤੁਹਾਨੂੰ ਮਾਨਤਾਨ ਹੋਊਗਾ।
ਠੰਡੀ ਸੀਲ ਦੀ ਤਾਂ ਇੰਨੀ ਗਾਰੰਟੀ ਹੈ, ਲੈ ਭਾਵੇਂ ਇਧਰੋਂ ਬਹਿ ਜਾ, ਲੱਤ ਵੀ ਚੱਕ ਗਈ ਆਪਣੀ ਗਾਰੰਟੀ ਹੋਊਗੀ।
ਹਾਂਜੀ,
ਲੈ ਜਾਣਾ ਵੀ ਨਹੀਂ
ਲਓ ਜੀ, ਦੂਜੀ ਸਾਈਡ ਵੀ ਬਾਈ ਥੱਲੇ ਬਹਿ ਕੇ ਦਿਖਾਤਾ ਜੀ। ਹੁਣ ਆਪਾਂ ਤੁਹਾਨੂੰ ਸਾਰੇ ਐਂਗਲਾਂ ਤੋਂ ਗਾਂ ਦਿਖਾ ਦੀ ਆ। ਬਾਕੀ ਤਰਤਾਲੀ ਹਜ਼ਾਰ ਬਾਈ ਨੇ ਡਿਮਾਂਡ ਕਰਤੀ, ਬਾਕੀ ਮੁੱਲ ਤੁਸੀਂ ਹੁਣ ਬਾਈ ਨਾਲ ਫੋਨ ਤੇ ਗੱਲ ਕਰਕੇ ਮਿਲਾਉਣਾ ਏ, ਕੋਈ ਬਾਹਲਾ ਵੱਡਾ ਫਰਕ ਨਹੀਂ ਰਹਿਣਾ ਤੁਹਾਡਾ। ਮਾਨਤਾਨ ਬਾਈ ਜੀ ਤਰਤਾਲੀ ਹਜ਼ਾਰ ਦੇ ਵਿੱਚੋਂ ਕਰਨਗੇ। ਆ ਜਾਓ ਜੀ ਦੋ ਨੰਬਰ ਤੇ।
ਇਹ ਦੂਜਾ ਸੂਆ ਇਹ ਜਰਸੀ ਦਾ,
ਆ ਜੀ ਪੰਜਾਬ ਵਾਲੀ ਜਰਸੀ, ਚਿੱਟੀ ਜਰਸੀ ਚ ਆਉਂਦੀ ਆ, ਤੋਹਫਾ ਹੀ ਆ, ਕਬੂਤਰੀ ਦਾ ਬੱਚਾ ਹੀ ਆ, ਦੇਖਣ ਨੂੰ ਬਹੁਤ ਸੋਹਣੀ ਆ ਵੈੜ।
ਕਬੂਤਰੀ ਦਾ ਬੱਚਾ ਹੀ ਆ ਵੀ ਇਹਦਾ ਭਾਂਡਾ ਦਿਖਾ ਲੈ।
ਦੂਜੇ ਸੂਏ ਵੈੜ ਆ ਜੀ। ਥਣ ਲੇਵਾ ਇਹਦਾ ਵੀ ਬਹੁਤ ਚੰਗਾ ਲੱਗਿਆ ਜੀ।
ਮੈਂ ਕਹਿੰਦਾ ਠੰਡੀ ਸੀਲ ਦਾ ਇਹਦਾ ਵੀ ਕੋਈ ਚੱਕਰ ਹੀ ਨਹੀਂ। ਲੈ ਟਰੈਕਟਰ ਭਾਵੇਂ ਪਸਮਾ ਨਾ ਪਸਮਾ, ਲੈ ਐਂ ਬਹਿ ਜਾ, ਲੈ ਲੱਤ ਵੀ ਚੱਕ ਗਈ ਤਾਂ ਬਹਿ
ਹਾਂਜੀ, ਸੀਲ ਸਲੱਗ ਵੈੜਾਂ ਬਾਈ ਜੀ ਦੱਸਣ ਦੇ ਮੁਤਾਬਕ ਜੀ ਤੁਹਾਡੇ ਸਾਹਮਣੇ ਆ ਜੀ।
ਤਾਂ ਬਹਿੜ ਹਜੇ ਪਸਮੀ ਨਹੀਂ ਲੈ ਆਪਾਂ ਆ ਛੱਲ ਮਾਰੇ।
ਹਾਂਜੀ ਹਾਂਜੀ। ਬਾਈ ਜੀ, ਇਹਨੂੰ ਕਿੰਨਾ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ ਡਾਕਟਰ,
ਤੀਜਾ ਦਿਨ ਹੋ ਗਿਆ ਸੂਈ ਨੂੰ। ਮਗਰ ਕੀ ਹੈ ਜੀ ਇਹਦੇ?
ਮਗਰ ਬੱਚਾ ਇਹਦੇ
ਮਗਰ ਬੱਚਾ। ਇਹਦਾ ਦੁੱਧ ਦਾ ਰਿਕਾਰਡ ਕਿੰਨਾ ਕੁ ਹੈ ਜੀ?
ਦੁੱਧ ਬਾਈ ਇਹਦੇ ਥੱਲੇ ਹੁਣ ਮੰਨ ਕੇ ਚੱਲ ਵੀ ਪੰਦਰਾਂ ਕਿਲੋ ਬੋਲੀ ਹੁਣ ਤਾਂ ਦੁੱਧ ਹੀ ਆ, ਪੰਦਰਾਂ ਕਿਲੋ ਚਾਰ ਚਾਰ ਟਾਈਮ ਚੋਲੇ ਚੌਦਾਂ ਕਿਲੋ ਤੇ ਕੋਈ ਧਾਰਾ ਨਾ ਮਾਰੇ, ਐਂ ਮੰਗਾ ਲੈ ਯਾਰ।
ਹਾਂਜੀ, ਪੰਦਰਾਂ ਕਿਲੋ ਤਿਆਰ ਆ ਜੀ। ਭਾਵੇਂ ਦੀ ਬਾਈ ਦੋ ਟਾਈਮ ਕੋਈ ਚਾਰ ਟਾਈਮ ਚੋ ਸਕਦਾ ਜੀ। ਲਓ ਜੀ, ਬਾਈ ਨੇ ਆਫਰ ਦੇਤੀ ਵੀ ਚੌਦਾਂ ਕਿਲੋ ਤੋਂ ਕੋਈ ਧਾਰਾਂ ਵੀ ਨਾ ਮਾਰੇ, ਆਈਂ ਮੰਗਾਲੇ, ਤੁਹਾਡੇ ਘਰੇ ਚੌਦਾਂ ਦਾ ਚੌਦਾਂ ਨਿਕਲੂਗਾ। ਹਾਂ, ਜੇ ਤੁਸੀਂ ਬਾਈ ਦੇ ਘਰੇ ਦੋ ਟਾਈਮ ਚਾਰ ਟਾਈਮ ਚਵਾਈ ਕਰਨੀ ਆ, ਕਰ ਸਕਦੇ ਆ। ਬਾਈ ਜੀ ਕਹਿੰਦੇ ਪੰਦਰਾਂ ਕਿਲੋ ਦੁੱਧ ਰੈਡੀ ਆ।
ਆਏ ਨਹੀਂ ਡਾਕਟਰ ਲੈ ਹੋਣਾ ਬੈੜ ਪਾਸਵੇਂ ਹੀ ਨੇ ਇੱਥੇ ਬਹਿ ਕੇ
ਹਾਂਜੀ, ਵਿਹੜੇ ਦੇ ਵਿਚਾਲੇ ਹੀ ਬਾਈ ਨੇ ਰੋਕ ਲਈ ਜੀ। ਸੀਲ ਸਲੱਗ ਵੈੜ ਬਹੁਤ ਆ, ਘਰੇ ਰੱਖਣ ਨੂੰ ਜਿਸ ਕਿਸੇ ਵੀਰ ਨੇ ਘਰੇ ਦੁੱਧ ਤੇ ਲਾਉਣੀ ਆ।
ਐ ਨਹੀਂ ਜਿਵੇਂ ਮਰਜੀ ਬਹਿ ਕੇ ਯਾਰ ਧਾਰਾਂ ਮਾਰੀ ਜਾਵੇ, ਭਾਵੇਂ ਜਵਾਕ ਹੱਥ ਲੈ ਜੇ।
ਮੱਝ ਵਰਗਾ ਦੁੱਧ ਹੋਊਗਾ ਜੀ ਇਹਦਾ, ਫੈਟ ਵੀ ਚੰਗੀ ਆਊਗੀ।
ਬਾਕੀ ਟਾਈਮ ਦਿਖਾ ਦੇ, ਇਹਦਾ ਟਾਈਮ ਵੀ ਕੋਈ ਨਹੀਂ ਹੋਇਆ, ਸੁਆਹ ਸਾਫ਼ ਕੀਤੀ ਵੀ ਇਹਨੇ।
ਹਾਂਜੀ, ਪੌਣੇ ਬਾਰਾਂ ਦਾ ਟਾਈਮ ਆ ਜੀ, ਪੌਣੇ ਬਾਰਾਂ ਵਜੇ ਵੀਡੀਓ ਬਣਾਉਣ ਲੱਗੇ ਆਪਾਂ। ਸੀਲ ਸਲੱਗ ਵੈੜ ਆ, ਗਰਮੀਆਂ ਦਾ ਤੋਹਫਾ। ਵੈੜ ਦੇ ਅੰਗ ਬੜੇ ਚੰਗੇ ਆ, ਗੋਲ ਗੋਲ ਪਈ ਆੜ੍ਹਤੀਆਂ ਦੇ ਸਰਾਣੇ ਵਰਗੀ।
ਬੈੜ ਤਾਂ ਵੀਰੇ ਕਿਸੇ ਪਾਸੋਂ ਲਿੱਸੀ ਵਿੱਕੀ ਵੀ ਨਹੀਂ, ਆਪਾਂ ਕਹਿ ਦਈਏ ਵੀ ਲਿੱਸੀ ਵਿੱਕੀ ਹੈ।
ਦੇਖੋ ਜੀ। ਹਾਂਜੀ, ਵੀ ਪੂਰੀ ਥਣ ਲੇਵਾ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ ਜੀ। ਥਣ ਬਹੁਤ ਚੰਗੇ ਲੱਗੇ ਆ, ਇੱਧਰਲੀ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ। ਵੈੜ ਕਿਸੇ ਪਾਸੋਂ ਨਹੀਂ ਖੁੰਝੀ ਗਈ, ਮੂੰਹ ਮੱਥੇ ਦੀ ਬਹੁਤ ਸੋਹਣੀ ਆ।
ਲੈ ਹੁਣ ਬੈੜ ਪਾਸ ਨਹੀਂ।
ਰੰਗ ਵੈੜ ਦਾ ਬੜਾ ਚੰਗਾ ਲੱਗਿਆ, ਚਿੱਟਾ ਚਿੱਟਾ, ਬਹੁਤ ਸੋਹਣੀ ਵੈੜ ਆ ਜੀ। ਤਿੰਨ ਦਿਨ ਦੀ ਸੂਈ ਆ, ਮਗਰ ਬੱਚਾ, ਪੰਦਰਾਂ ਕਿਲੋ ਦੁੱਧ ਰੈਡੀ ਆ, ਚਾਰ ਹੀ ਥਣ ਆ, ਕੋਈ ਫੋੜ ਛਾਕ ਨਹੀਂ। ਤੁਸੀਂ ਦੋ ਟਾਈਮ ਚਾਰ ਟਾਈਮ ਬਾਈ ਦੇ ਘਰੇ ਆ ਕੇ ਚਵਾਈ ਕਰਕੇ ਤਸੱਲੀ ਕਰ ਸਕਦੇ ਆ। ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆ?
ਇਹ ਆਪਾਂ ਤਰਵੰਜਾ ਹਜ਼ਾਰ ਦੀ ਦੇ ਦਾਂਗੇ ਡਾਕਟਰ।
ਇਹ ਤਰਵੰਜਾ ਹਜ਼ਾਰ ਦੀ ਬਾਈ ਜੀ ਕਹਿੰਦੇ ਦੇ ਦਾਂਗੇ ਵਿੱਚੋਂ ਮਾਨਤ।
ਬਾਈ ਲੋਕ ਤਾਂ ਪੈਂਹਠ ਪੈਂਹਠ ਹਜ਼ਾਰ ਜਰਸੀ ਕਹਿ ਕੇ ਮੁੱਲ ਕਰੀ ਜਾਂਦੇ ਆ, ਕੋਈ ਇੰਨੇ ਦੀ ਬੈੜ ਦੇ ਕੇ ਦਿਖਾ ਦੇਵੇ।
ਹਾਂਜੀ ਹਾਂਜੀ,
ਲੈ ਜਿੱਥੋਂ ਮਰਜ਼ੀ ਅਗਲਾ ਰੇਟ ਪਤਾ ਕਰਕੇ ਆ ਜਾਵੇ, ਜੇ ਕੋਈ ਇੰਨੇ ਦੀ ਵੈੜ ਦੇ ਦੂਗਾ, ਆਪਾਂ ਵੈੜ ਫ੍ਰੀ ਦੇ ਦਾਂਗੇ ਇੰਨੇ ਦੁੱਧ ਵਾਲੀ।
ਹਾਂਜੀ, ਠੀਕ ਹੈ ਜੀ। ਤੇ ਤਰਵੰਜਾ ਹਜ਼ਾਰ ਦੇ ਵਿੱਚੋਂ ਜੋ ਕਿ ਬਾਈ ਦੂਰੋਂ ਚੱਲ ਕੇ ਆਉਂਦਾ ਜੀ, ਤਰਵੰਜਾ ਹਜ਼ਾਰ ਦੇ ਵਿੱਚੋਂ ਬਾਈ ਜੀ ਕਹਿੰਦੇ ਮਾਨਤਾਨ ਕਰਾਂਗੇ, ਦੂਰੋਂ ਨੇੜੋਂ ਕੋਈ ਬਾਈ ਮਰਜ਼ੀ ਆ ਕੇ ਬਾਈ ਨਾਲ ਗੱਲਬਾਤ ਕਰ ਸਕਦਾ।
ਬਾਈ ਮਾਣ ਤਾਣ ਵੀ ਜ਼ਰੂਰ ਕਰਾਂਗੇ।
ਤੇ ਜੇ ਕੋਈ ਵੀਰ ਬਾਈ ਦੂਰ ਦਾ ਬੰਦਾ ਆਨਲਾਈਨ ਮੰਗਾਉਣੀ ਚਾਹਵੇ?
ਬਾਈ ਆਨਲਾਈਨ ਮੰਗਾ ਲਵੇ, ਖਾਤੇ 'ਚ ਪੇਮੈਂਟ ਪਾ ਦੇਵੇ ਤੇ ਗੱਡੀ ਵਾਲੇ ਦਾ ਕਿਰਾਇਆ ਦੇ ਦੇਵੇ।
ਹਾਂਜੀ ਹਾਂਜੀ
ਜੇ ਕੋਈ ਆਪਾਂ ਉਹ ਆਫਰ ਰੱਖ ਦਾਂਗੇ, ਜੇ ਕੋਈ ਜੋੜਾ ਜੋੜਾ ਲਊਗਾ, ਆਪਾਂ ਪੂਰੇ ਪੰਜਾਬ ਦਾ ਕਿਰਾਇਆ ਵੀ ਫ੍ਰੀ ਦੇ ਦਾਂਗੇ।
ਹਾਂਜੀ। ਜੇ ਬਾਈ ਜੀ ਕਹਿੰਦਾ ਜੋੜਾ ਲਊਗਾ ਤਾਂ ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਵੀ ਹੋਊਗਾ। ਨੰਬਰ ਦੋ, ਆਪਣੀ ਗੱਲ ਵਿੱਚ ਰਹਿ ਗਈ ਵੀ ਜੇ ਕੋਈ ਆਨਲਾਈਨ ਬੰਦਾ ਮੰਗਾਉਂਦਾ ਵੀ ਜਿੰਨਾ ਦੁੱਧ ਦੱਸਿਆ ਓਨਾ ਨਿਕਲੂ ਅੱਗੇ ਜਾ ਕੇ?
ਵੀਰੇ ਆਪਾਂ ਚੌਦਾਂ ਕਿਲੋ ਕਿਹਾ ਵਾ, ਮੰਨ ਕੇ ਕਹਿੰਦੇ ਆਪਾਂ ਹੈ ਦੁੱਧ ਪੰਦਰਾਂ ਕਿਲੋ, ਚੌਦਾਂ ਕਿਲੋ ਤੇ ਕੋਈ ਧਾਰਾ ਵੀ ਨਾ ਮਾਰੇ ਯਾਰ, ਉਹਨਾਂ ਨਿਕਲੂਗਾ ਬਾਈ, ਥਣਾ ਦੀ ਆਪਣੀ ਗਾਰੰਟੀ।
ਹਾਂਜੀ, ਓਨਾ ਨਿਕਲੂ ਵਾਲੇ ਘਰੇ ਆ ਕੇ। ਠੀਕ ਹੈ ਬਾਈ ਜੀ, ਸਵਾਦ ਆ ਜਾਂਦਾ ਬਾਈ,
ਫੇਰ ਬਾਈ ਜਾ ਕੇ ਕੋਈ ਸੇਵਾ ਨਾ ਕਰੂਗਾ ਤੇ ਫੇਰ ਭਾਵੇਂ ਕੋਈ ਦਸ ਕਿਲੋ ਨਾ ਕੱਢੇ।
ਉਹ ਤਾਂ ਗੱਲ ਸਹੀ ਹੈ ਜੀ। ਹਾਂਜੀ ਬਾਈ ਜੀ, ਇਹ ਤਿੰਨ ਨੰਬਰ
ਇਹ ਐਰ ਸ਼ਹਿਰ ਚ ਵੱਛੀ ਪੈਂਦੀ ਹੈ ਡਾਕਟਰ।
ਇਹ ਕਿੰਨਵੇਂ ਸੂਏ ਹੈ ਜੀ?
ਇਹ ਮੰਨ ਕੇ ਚੱਲ ਹੈ ਤਾਂ ਪਲੂਣੀ ਸੂਈ, ਸਾਂਭਣ ਵਾਲੀ ਆ ਵੱਛੀ ਥੋੜੀ ਜੀ।
ਪਹਿਲੇ ਸੂਏ ਸੂਈ ਵੀ ਆ, ਆਇਰ ਸ਼ਹਿਰ ਚ ਆਉਂਦੀ ਹੈ ਜੀ,
ਤੇ ਡੇਢ ਕੁ ਮਹੀਨੇ ਦੀ ਸੂਈ ਆ ਡਾਕਟਰ।
ਡੇਢ ਮਹੀਨੇ ਦੀ ਸੂਈ ਵੀ ਹੈ ਜੀ ਇਹ।
ਹਾਂ, ਤੇ ਵੈੜ ਮੰਨ ਕੇ ਚੱਲ ਹੁਣ ਹੀਟ ਚ ਆਈ ਵੀ ਅੱਜ।
ਓਕੇ ਜੀ, ਠੀਕ ਹੈ ਜੀ।
ਹਾਂ, ਤੇ ਇਹਦੇ ਥੱਲੇ ਹੈਗਾ ਦੁੱਧ ਦਾ ਸੀਗਾ ਦਸ ਗਿਆਰਾਂ ਕਿਲੋ, ਹੁਣ ਆਪਾਂ ਨੌ ਕਿਲੋ ਦੀ ਗਾਰੰਟੀ ਚੱਕਾਂਗੇ।
ਹਾਂਜੀ, ਨੌ ਕਿਲੋ ਦੁੱਧ ਆ ਬਾਈ ਜੀ ਕਹਿੰਦੇ, ਡੇਢ ਮਹੀਨੇ ਦੀ ਸੂਈ ਵੀ ਆ, ਆਇਰ ਸ਼ਹਿਰ ਚ ਆਉਂਦੀ ਆ।
ਹੀਟ ਦਾ ਕਰਕੇ ਘਟਾ ਗਈ, ਦੁੱਧ ਗਿਆਰਾਂ ਕਿਲੋ ਸੀ, ਹੀਟ ਦਾ ਕਰਕੇ ਘਟਾ
ਹਾਂਜੀ, ਬੱਚੀ ਸਾਂਭਣ ਵਾਲੀ ਆ ਜੀ, ਜਿਸ ਕਿਸੇ ਵੀਰ ਨੇ ਥੋੜ੍ਹੇ ਪੈਸੇ ਲਾਉਣੇ ਆ, ਮਤਲਬ ਬੱਚੀ ਘਰੇ ਸਾਂਭ ਕੇ ਗਾਂਹ ਨੂੰ ਚਾਰ ਪੈਸੇ ਦੇਣ ਵਾਲੀ ਵਹਿੜ ਆ ਜੀ।
ਗਈ। ਬੱਚੀ ਦੀ ਜਾਤ ਜੂਤ ਬੜੀ ਸੋਹਣੀ।
ਨਵਾਂ ਹਾਣ ਆ ਜੀ, ਆਇਰ ਸ਼ਹਿਰ ਚ ਆਉਂਦੀ ਆ, ਇਹ ਵੀ ਗਰਮੀ ਘੱਟ ਮੰਨਣ ਵਾਲੀ ਆ।
ਬਾਕੀ ਇਹ ਚੀਜ਼ ਤਾਂ ਕਿਤੇ ਹੀ ਮਿਲਦੀ ਆ ਡਾਕਟਰ ਯਾਰ।
ਬਾਈ ਜੀ ਦੱਸ ਰਹੇ ਵੀ ਹੀਟ ਚ ਆਈ ਵੀ ਆ, ਦੁੱਧ ਗਿਆਰਾਂ ਕਿਲੋ ਸੀਗਾ, ਇਸ ਟਾਈਮ ਅਸੀਂ ਨੌ ਕਿਲੋ ਚਵਾ ਕੇ ਦੇਵਾਂਗੇ। ਦੋ ਚਾਰ ਟਾਈਮ ਕੋਈ ਚਵਾਈ ਕਰ ਸਕਦਾ ਜੀ।
ਹਾਂ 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 ਵੀਰੇ, ਜਿਵੇਂ ਮਰਜ਼ੀ, ਪੂਰੀ ਠੰਡੀ ਸੀਲ ਆ ਵੀਰੇ।
ਚੋਣ ਨੂੰ ਸੀਲ ਠੰਡੀ ਹੈ, ਚੋਣ ਨੂੰ ਇਹ ਵੀ ਸੀਲ ਠੰਡੀ ਹੈ ਜੀ। ਦੋ ਟਾਈਮ ਚਾਰ ਟਾਈਮ
ਆਪਣੀ ਗੱਲ ਉਹੀ ਆਉਂਦੀ ਆ ਡਾਕਟਰ, ਜੇ ਲੱਤ ਵੀ ਮਾਰ ਦੂ ਤਾਂ ਆਪਣੇ ਘਰੇ ਛੱਡ ਜੇ,
ਤੁਸੀਂ ਪੈਸੇ ਲਾਉਣੇ ਆ ਭਰਾ ਮੇਰੇ, ਤੁਹਾਡਾ ਹੱਕ ਬਣਦਾ, ਤੁਸੀਂ ਦੋ ਚਾਰ ਟਾਈਮ ਬਾਈ ਦੇ ਘਰੇ ਤਸੱਲੀ ਕਰ ਸਕਦੇ ਆ। ਇਹ 'ਚ ਕੋਈ ਨਹੀਂ ਵੀ ਤੁਸੀਂ ਪਾਟਿਆ ਨੋਟ ਨਹੀਂ ਦੇਣਾ, ਨਾ ਬਾਈ ਨੇ ਪਾਟਿਆ ਨੋਟ ਲੈਣਾ, ਤੁਸੀਂ ਨੁਕਸ ਵਾਲਾ ਜਾਨਵਰ ਨਹੀਂ ਘਰੇ ਆਪਣੇ ਲੈ ਕੇ ਜਾਣਾ। ਇਸੇ ਕਰਕੇ ਤੁਸੀਂ ਬਾਈ ਦੇ ਘਰੇ ਤਸੱਲੀ ਕਰ ਸਕਦੇ ਆ। ਬਾਕੀ ਤੁਹਾਨੂੰ ਬਾਈ ਨੇ ਗਾਰੰਟੀ ਦੇ ਹੀ ਦਿੱਤੀ ਹੈ ਜੀ।
ਜਿਵੇਂ ਮਰਜ਼ੀ ਬਾਈ, ਐਂ
ਇਹ ਵੀ ਚੋਣ ਨੂੰ ਸੀਲ ਠੰਡੀ ਹੈ ਜੀ, ਜਿਵੇਂ ਮਰਜ਼ੀ ਚੋਈ ਜਾਵੇ ਬੁੜੀ ਬੰਦਾ ਕੋਈ ਜੀ।
ਜਿਵੇਂ ਮਰਜ਼ੀ, ਜਿਹੜਾ ਕੋਈ ਮਰਜ਼ੀ।
ਇਹਦੀ ਵੀ ਤੁਹਾਨੂੰ ਵੇਨ ਨਾੜ ਦਿਖਾਉਣੇ ਜੀ, ਵੇਖੋ ਦੁੱਧ ਵਾਲੀ ਨਾੜ ਇਹਦੀ ਵੀ ਬਹੁਤ ਮੋਟੀ ਆ, ਬਸ ਕੱਲੀ ਇੱਕੋ ਹੀ ਇੱਕ ਆ ਬੈੜ ਥੋੜ੍ਹੀ ਜਿਹੀ ਸਾਂਭਣ ਵਾਲੀ ਹੈ ਨਾਰਮਲ ਜੀ। ਇਹੀ ਬੈੜ ਤਿਆਰ ਹੋ ਗਈ, ਸਾਂਭ ਗਈ ਤੇ ਚਾਰ ਪੈਸੇ ਦੇਣ ਵਾਲੀ ਆ।
ਡਾਕਟਰ ਆਪਾਂ ਉਹ ਜਿਹਾ ਕੰਮ ਨਹੀਂ ਕਰਦੇ, ਲਾਉਣ ਨੂੰ ਤਾਂ ਆਪਾਂ ਬੱਚਾ ਲਾ ਕੇ ਦੇ ਦਿੰਦੇ ਵੈੜ, ਆਪਣਾ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਵੈੜ ਡੇਢ ਕੁ ਮਹੀਨੇ ਦੀ ਕੋਈ ਸੂਈ ਵੀ ਆ। ਹਾਂ, ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ ਬਾਈ।
ਇਹਦੀ ਬਾਈ ਡਿਮਾਂਡ ਕੀ ਕਰਦੇ ਆ? ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂ, ਕਰਾਂਗੇ ਮਾਣ ਤਾਣ ਸਾਰੀਆਂ ਵੈੜਾਂ ਚੋਂ ਹੀ ਹੋਊ।
ਇਹਦੇ ਪੈਂਤੀ ਹਜ਼ਾਰ ਦੇ ਵਿੱਚੋਂ ਕੁਛ ਮਾਨਤਾਨ ਬਾਈ ਜੀ ਕਹਿੰਦਾ ਸਾਰੀਆਂ ਵੈੜਾਂ 'ਚ ਹੋਊਗਾ। ਇਹਦੀ ਡਿਮਾਂਡ ਪੈਂਤੀ ਹਜ਼ਾਰ ਰੁਪਈਆ, ਡੇਢ ਮਹੀਨੇ ਦੀ ਸੂਈ ਵੀ, ਨੌ ਲੀਟਰ ਦੁੱਧ ਕੰਡੇ ਵਾਲਾ ਤਿਆਰ, ਤੁਸੀਂ ਜੋ ਚਾਰ ਟਾਈਮ ਬਾਈ ਦੇ ਘਰੇ ਚੁਆਈ ਕਰਕੇ ਤਸੱਲੀ ਕਰ ਸਕਦੇ ਆ। ਆ ਜਾਓ ਜੀ ਚਾਰ ਨੰਬਰ 'ਤੇ।
ਇਹ ਹਜੇ ਮੰਨ ਕੇ ਚੱਲ ਡਾਕਟਰ ਦਸਾਂ ਕੁ ਦਿਨਾਂ ਦੀ ਕੱਚੀ ਆ।
ਓਕੇ ਜੀ,
ਹਾਂ, ਝੋਲੀ ਝਾਲੀ ਬਹੁਤ ਕੱਢੂਗੀ।
ਇਹ ਕਿੰਨਵੇਂ ਸੂਏ ਆ ਜੀ?
ਇਹ ਦੂਜੇ ਸੂਏ ਸੂਣਾ,
ਦੂਜੇ ਸੂਏ ਸੂਣਾ ਜੀ, ਦਸ ਬਾਰਾਂ ਦਿਨ ਦੀ ਕੱਚੀ ਵੈੜ ਆ ਜੀ। ਥਣ ਲੇਵਾ ਇਹਦਾ ਵੀ ਚੰਗਾ, ਝੋਲੀ ਚੰਗੀ ਕੱਢੂਗੀ, ਢਿੱਲ ਢੁੱਲ ਬਹੁਤ ਆ ਝੋਲੀ 'ਚ।
ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਹੋਇਆ ਮਾਲਕਾਂ ਨੇ ਕਿਹਾ।
ਸਤਾਰਾਂ ਅਠਾਰਾਂ ਕਿਲੋ ਦੁੱਧ ਅੱਗੇ ਇਹਦਾ ਪਿਆ ਵਾ ਜੀ ਦੱਸਣ ਦੇ ਮੁਤਾਬਕ।
ਇਹਦਾ ਥੋੜੀ ਜਿਹਾ ਮੰਨ ਕੇ ਚੱਲੇ ਤੇ ਪੈਰਾਂ ਇਹਦੇ ਤਕਲੀਫ ਜੀ ਮੰਨਦੀ ਸੀ, ਅੱਗੇ ਬੰਨਣਾ ਕੋਈ ਚੱਕਰ ਨਹੀਂ।
ਹਾਂਜੀ, ਵੀ ਪੈਰ ਬਣਾਏ ਆ ਜੀ, ਪੱਕੇ ਤੋਂ ਸੀਗੇ ਜੀ ਇਹ?
ਹਾਂ, ਪੈਰ ਬਣਵਾਏ ਯਾਰ। ਹਾਂ ਹਾਂ, ਲੈ ਠੰਡੀ ਸੀ ਲੈ ਵੀ ਲੈ,
ਬਾਈ ਜੀ ਕਹਿੰਦੇ ਪੱਕੇ ਤੋਂ ਆਈ ਕਰਕੇ ਥੋੜਾ ਜਿਹਾ ਕਰਦੀ ਹੈ ਜੀ। ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ ਆ।
ਉਵੇਂ ਨਹੀਂ ਕਰਦੀ ਡਾਕਟਰ, ਕੋਈ ਚੱਕਰ ਨਹੀਂ ਗਾ।
ਹਾਂਜੀ ਹਾਂਜੀ।
ਉਹਦਾ ਵੈਸੇ ਕਈ ਵਾਰੀ ਪਸ਼ੂ ਆਏ ਆ ਪੱਕੇ ਥਾਂ ਖੜਾ ਕੇ ਨਾਲ ਥਾਂ।
ਅੱਜ ਤਾਂ ਜਿੰਨੀਆਂ ਵਹਿੜਾਂ ਲਿਆਂਦੀਆਂ ਭਾਲ ਕੇ ਠੰਡੀਆਂ ਹੀ ਲਿਆਂਦੀਆਂ ਭਾ।
ਮੈਂ ਕਹਿੰਦਾ ਡਾਕਟਰ ਜੇ ਕੋਈ ਲੱਤ ਚੱਕ ਗਈ ਤਾਂ ਆਪਣੀ ਜ਼ਿੰਮੇਵਾਰੀ ਹੈ ਯਾਰ।
ਹਾਂਜੀ, ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ ਆ। ਦੂਜੇ ਸੂਏ ਆ ਜੀ ਸੂਣਾ ਇਹਨੇ, ਕਰਮ ਵਾਲੀ ਦਸ ਬਾਰਾਂ ਦਿਨ ਦੀ ਕੱਚੀ ਆ ਜੀ।
ਬਾਕੀ ਐ ਡਾਕਟਰ ਜੇ ਕਿਸੇ ਵਪਾਰੀ ਵੀਰ ਭਰਾ ਨੇ ਵੀ ਇਹ ਲੈਣੀ ਆ, ਉਹਨੂੰ ਵੀ ਪੈਸੇ ਦੇ ਕੇ ਜਾਊਗੀ, ਇਹਦਾ ਮੁੱਲ ਹੀ ਆਪਾਂ ਫੋਨ ਤੇ ਕਰ।
ਹਾਂਜੀ ਹਾਂਜੀ, ਇਹਦਾ ਵੀ ਦਸ ਬਾਰਾਂ ਦਿਨ ਸਾਂਭ ਕੇ ਜਦੋਂ ਆਰਡਰ ਭਰ ਗਈ, ਪੂਰਾ ਵਧੀਆ ਕਰ ਗਈ ਤੇ ਚਾਰ ਪੈਸੇ ਦੇਣ ਵਾਲੀ। ਤੁਹਾਨੂੰ ਇੱਧਰਲੀ ਸਾਈਡ ਤੋਂ ਵੀ ਦਿਖਾਉਣੇ ਆ। ਵੈੜ ਚੰਗੀ ਹੈ ਜੀ, ਦਸ ਦਿਨ ਸਾਂਭ ਕੇ ਚਾਰ ਪੈਸੇ ਦੇਣ ਵਾਲੀ ਵੈੜ ਆ ਜੀ, ਕਿਸੇ ਪਾਸੋਂ ਨਹੀਂ ਵੈੜ ਖੁੰਝੀ ਵੀ। ਤੇ ਕਿੰਨਾ ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂਗੀ?
ਹਾਂ ਬਾਈ, ਸਤਾਰਾਂ ਅਠਾਰਾਂ ਕਿਲੋ ਦੀ ਇਹ ਤਾਂ ਆਪਣੀ ਗਾਰੰਟੀ ਤੇ ਆਈ ਆ, ਮੰਨ ਕੇ ਚੱਲ ਖਾਸ ਬੰਦਿਆਂ ਤੋਂ ਵਹਿੜ ਆਈ ਵੀ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਜੀ। ਕੋਈ ਚਾਰ ਹੀ ਥਾਣਾ, ਫੋੜ ਛਾਕ ਇਹਦੀ ਵੀ ਨਹੀਂ ਜੀ। ਥਾਣਾ ਦੀ ਬਾਈ ਜੀ ਓਕੇ ਹੈ ਜੀ, ਕੋਈ ਥਾਣਾ ਵੱਧ ਘੱਟ?
ਜਮਾ ਓਕੇ ਆ ਬਾਈ। ਨਾ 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 ਵੀਰੇ, ਮੈਂ ਕਹਿੰਦਾ ਜੇ ਕੋਈ ਥਣ ਵੱਧ ਘੱਟ ਹੋਇਆ ਆਪਣੇ ਘਰੇ ਛੱਡ ਦੇ।
ਥਾਣਾ ਦੀ ਬਾਈ ਜੀ ਕਹਿੰਦੇ ਬਿਲਕੁਲ ਓਕੇ ਆ, ਦਸ ਬਾਰਾਂ ਦਿਨ ਦੀ ਕੱਚੀ ਆ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਫੋਨ ਤੇ ਕਰਾਂਗੇ ਡਾਕਟਰ, ਕਿਉਂਕਿ ਵਹਿੜ ਹਜੇ ਕੱਚੀ ਆ, ਕਿਸੇ ਵੇਚਣ ਵਾਲੇ ਨੇ ਲੈਣੀ ਹੋਊਗੀ ਜਾਂ ਜਿਵੇਂ ਵੀ ਆ, ਕਈ ਵਾਰੀ ਆਪਾਂ ਤਿਆਰ
ਇਹਦੀ ਡਿਮਾਂਡ ਬਾਈ ਜੀ ਕਹਿੰਦੇ ਫੋਨ ਤੇ। ਰੀਜਨ ਬਾਈ? ਹਾਂਜੀ, ਇਹਦਾ ਡਿਮਾਂਡ ਫੋਨ ਤੇ ਕਰਨ ਦਾ ਰੀਜਨ ਬਾਈ ਜੀ ਕਹਿੰਦੇ ਵੀ ਕੋਈ ਵਪਾਰੀ ਭਰਾ ਵੀ ਲੈ ਸਕਦਾ, ਦਸ ਬਾਰਾਂ ਦਿਨ ਸਾਂਭ ਕੇ ਵਾਲੇ ਨੇ ਵੇਚਣੀ ਹੁੰਦੀ।
ਹਾਂ ਆਪਾਂ ਵੀ ਮੰਨ ਕੇ ਚੱਲ ਖੜੀ ਰਹਿ ਗਈ ਦਸ ਦਿਨ ਆਪਣੇ ਕੋਲੇ ਖੜੀ ਰਹਿ ਗਈ, ਆਪਾਂ ਤਿਆਰ ਕਰਕੇ ਵੇਚਣੀ, ਤਾਂ ਕਰਕੇ ਆਪਾਂ ਫੋਨ ਤੇ ਮੁੱਲ।
ਬਿਲਕੁਲ ਜੀ, ਠੀਕ ਹੈ ਜੀ। ਹਾਂਜੀ ਬਾਈ, ਲਾਸਟ ਆ ਗਈ ਪੰਜ ਨੰਬਰ ਤੇ।
ਇਹ ਵੀ ਜਰਸੀ ਕ੍ਰਾਸ ਚ ਆ ਡਾਕਟਰ, ਤੇ ਠੰਡੀ ਸੀਲ ਦਾ ਇਹਦਾ ਵੀ ਕੋਈ ਚੱਕਰ ਹੀ ਨਹੀਂ।
ਹਾਂਜੀ, ਠੀਕ ਹੈ ਜੀ। ਜਰਸੀ ਕ੍ਰੋਸ ਚ ਆਉਂਦੀ ਹੈ, ਇਹਦਾ ਵੀ ਹਵਾਨਾ ਚੰਗਾ ਜੀ। ਵੇਖੋ ਚਾਰ ਹੀ ਥਣ, ਕੋਈ ਫੋੜ ਛਾਕ ਇਹਦੇ ਵੀ ਨਹੀਂ।
ਮੈਂ ਕਹਿੰਦਾ ਲੈ ਗੱਲ ਉਹੀ ਫੇਰ ਆ ਗਈ ਵੀ ਲੱਤ ਚੱਕ ਗਈ ਤਾਂ ਆਪਣੀ ਜ਼ਿੰਮੇਵਾਰੀ।
ਹਾਂਜੀ, ਇਹ ਵੀ ਕਿੰਨੇ ਦਿਨ ਦੀ ਕੱਚੀ ਹੋਊਗੀ ਜੀ ਇਹ?
ਇਹ ਮੰਨ ਕੇ ਚੱਲ ਵੀ ਇੱਕ ਅੱਧਾ ਦਿਨ ਹੀ ਲਊਗੀ ਡਾਕਟਰ।
ਠੀਕ ਹੈ ਜੀ।
ਹਾਂ,
ਇਹ ਵੀ ਜਦੋਂ ਮੰਨ ਲਾ ਪੂਰੇ ਟਾਈਮ ਤੇ ਆ ਗਈ, ਲੇਵਾ ਬਹੁਤ ਸੋਹਣਾ ਭਰੂਗੀ ਇਹ ਵੀ।
ਮੈਂ ਕਹਿੰਦਾ ਪੂਰਾ ਵਧੀਆ ਤਿਆਰ ਕਰੋ।
ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹਨੇ ਵੀ ਦੂਜੇ ਸੂਏ ਸੂਣਾ, ਬਾਕੀ ਯਾਰ ਸੂਆ ਦਾ ਸਿੱਧੀ ਗੱਲ ਆ, ਕੋਈ ਆਪਦੀ ਥਾਂ ਲੈ ਤੂੰ ਸੂਆ ਦਾ ਆਪਦੀ ਸਮਝ ਦਾ ਲਾਇਆ ਕਰ ਯਾਰ।
ਦੂਜੇ ਸੂਏ ਸੂਣਾ ਜੀ। ਪੰਜਾਬ ਵਾਲੀ ਜਰਸੀ ਕ੍ਰੋਸ ਚ ਆਉਂਦੀ ਹੈ ਇਹ ਵੀ। ਬਿਲਕੁਲ ਜੀ। ਉਹ ਵਾਲਾ ਵੀ ਜਿਹੜਾ ਮਰਜ਼ੀ ਬੰਦਾ ਮੰਨ ਲੇ, ਦੂਜਾ ਮੰਨ ਲੇ, ਤੀਜਾ ਮੰਨ ਲੇ।
ਉਹ ਮੰਨ ਇੱਥੇ ਆ ਕੇ ਪਤਾ ਅਗਲਾ ਕਹਿੰਦਾ ਇਹ ਲਿੱਸੀ ਆ, ਇਹ ਕੀ ਆ। ਕੱਦ ਦਿਖਾ ਦੇ ਡਾਕਟਰ, ਕੱਦ ਮੰਨ ਕੇ ਚੱਲ ਦਰਮਿਆਨਾ ਜਿਹਾ ਇਹਦਾ, ਨਾ ਛੋਟਾ ਨਾ ਵੱਡਾ।
ਹਾਂਜੀ, ਆਹ ਗਾਈਆਂ ਚ ਆਉਂਦੀ ਹੈ ਜੀ।
ਹਾਂ,
ਦਰਮਿਆਨਾ ਕੱਦ ਹੈ, ਜਿਵੇਂ ਜਰਸੀਆਂ ਦਾ ਕੱਦ ਹੁੰਦਾ ਜੀ, ਨਾ ਛੋਟਾ ਨਾ ਵੱਡਾ। ਲੇਵਾ ਚੰਗਾ ਲੱਗਿਆ ਕਰਮ ਵਾਲੀ ਦੇ, ਥਣ ਬਹੁਤ ਚੰਗੇ ਲੱਗੇ ਹੋਏ ਆ।
ਇਹ ਆਪਾਂ ਬਾਹਲਾ ਨਹੀਂ ਕਹਿੰਦੇ, ਬਾਰਾਂ ਕੁ ਕਿਲੋ ਦੁੱਧ ਪਿਆਊਗੀ।
ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਬਾਈ ਜੀ ਕਹਿੰਦੇ ਆਰਾਮ ਨਾਲ ਪਿਆ ਦੂਗੀ। ਇਹ ਵੀ ਤੁਹਾਡੇ ਸਾਹਮਣੇ ਵੇਲੋ ਵਿਹੜੇ ਦੇ ਵਿਚਾਲੇ ਖੜਾ ਕੇ ਇਹ ਵੀ ਬਾਈ ਨੇ ਰੋਕ ਲਈ। ਬਾਈ ਥਣਾਂ ਦੀ ਓਕੇ ਹੈ ਜੀ?
ਮੈਂ ਕਹਿੰਦਾ ਲੈ ਜਾ ਡਾਕਟਰ ਦੱਸ ਜਮਾ।
ਥਣਾਂ ਦੀ ਡਨ ਆ। ਥਣਾਂ ਦੀ ਬਾਈ ਜੀ ਕਹਿੰਦੇ ਪੂਰੀ ਡਨ ਆ। ਦੁੱਧ ਇਹਦਾ ਵੀ ਚੰਗਾ ਆਊਗਾ, ਫੈਟ ਵੀ ਕਰਮ ਵਾਲੀ ਦੀ ਵਧੀਆ ਆਊਗੀ।
ਇਹ ਬੰਦੇ ਨੇ ਕਈ ਫੋਨ ਲਾਉਂਦੇ ਤਾਂ ਬਾਈ ਇਹ ਦੇਸੀ ਲੈਣੀ ਆ, ਇਹ ਦੋਨੇ ਸ਼ੌਂਕ ਪੂਰੇ ਕਰੂ, ਨਾਲੇ ਜਰਸੀ ਦਾ ਸ਼ੌਂਕ ਪੂਰਾ ਕਰੂ ਤੇ ਨਾਲੇ ਦੇਸੀ।
ਹਾਂਜੀ, ਹਾਂ, ਨਾਲੇ ਦੇਸੀ ਦਾ ਕਰੂ, ਗੱਲ ਸਹੀ ਹੈ ਬਾਈ। ਬਾਈ ਦੇਸੀ ਦਾ ਸ਼ੌਂਕ ਵੀ ਪੂਰਾ ਕਰੂਗੀ, ਗੱਲ ਸਹੀ ਹੈ। ਰੰਗ ਚਿੱਟਾ ਕਰਕੇ ਤੇ ਜਰਸੀ 'ਚ, ਇਹ ਦੇਸੀ ਤੇ ਜਰਸੀ ਕ੍ਰੋਸ 'ਚ ਪੈਂਦੀ ਆ। ਸੀਲ ਠੰਡੀ ਬਹੁਤ ਜ਼ਿਆਦੇ ਆ। ਜਿਸ ਕਿਸੇ ਵੀਰ ਨੇ ਦੇਸੀ ਦਾ ਦੁੱਧ ਪੀਣਾ ਹੁੰਦਾ ਇਹ।
ਪੂਛ ਚੱਕ ਕੇ ਖੜ ਜੂ ਡਾਕਟਰ ਜੇ ਥਣ ਦੇ ਹੱਥ ਫੇਰ ਲੈ
ਹਾਂਜੀ, ਦੇਸੀ ਵਾਲਾ ਕੰਮ ਹੀ ਆ ਬਾਈ। ਸੀਲ ਠੰਡੀ ਤੁਹਾਡੇ ਸਾਹਮਣੇ ਆ। ਦੋ ਤਿੰਨ ਦਿਨ ਦੀ ਕੱਚੀ ਆ ਬਾਈ, ਬਾਰਾਂ ਤੇਰਾਂ ਲੀਟਰ ਦੁੱਧ।
ਬਣ ਜਾਣਾ ਵੈੜ ਨੇ ਅਜੇ।
ਬਾਈ ਜੀ ਕਹਿੰਦੇ ਆਰਾਮ ਨਾਲ ਹੀ ਪਿਆ ਜਾਊਗੀ। ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹ ਆਪਾਂ ਅਠੱਤੀ ਹਜ਼ਾਰ ਦੀ ਦਵਾਂਗੇ ਡਾਕਟਰ ਅੱਜ।
ਇਹ ਅਠੱਤੀ ਹਜ਼ਾਰ ਦੀ ਬਾਈ ਜੀ ਕਹਿੰਦੇ ਦੇ ਦਾਂਗੇ ਵਿੱਚੋਂ।
ਤੋਕੜਾਂ ਵਾਲਾ ਭਾਅ ਕਰਤਾ, ਕੋਈ ਦਿੰਦਾ ਨਹੀਂ ਇੰਨੇ।
ਬਿਲਕੁਲ ਬਾਈ, ਸੱਜਰ ਵੈੜ ਬਾਰਾਂ ਤੇਰਾਂ ਲੀਟਰ ਵਾਲੀ ਕੌਣ ਦਿੰਦਾ ਅਠੱਤੀ ਹਜ਼ਾਰ 'ਚ? ਆ ਤੁਹਾਡੇ ਸਾਹਮਣੇ ਆ ਜੀ, ਆਫਰਾਂ ਲਾ ਦੀਆਂ ਬਾਈ ਨੇ ਵਧੀਆ ਅੱਜ। ਤੇ ਜੇ ਕੋਈ ਵੀਰ ਭਰਾ ਬਾਈ ਦੂਰ ਨੇੜੇ ਦਾ ਕੋਈ ਦੋ ਤਿੰਨ ਜਾਨਵਰ ਇਕੱਠੇ ਲਵੇ ਤੁਹਾਡੇ,
ਆਪਾਂ ਯਾਰ ਕਿਰਾਇਆ ਫ੍ਰੀ ਕਰ ਦਾਂਗੇ ਤੇ ਮਾਨਤਾਨ ਵੀ ਖੁੱਲਾ ਕਰ ਦਾਂਗੇ, ਮਾਨਤਾਨ ਵੀ ਖੁੱਲਾ ਕਰ ਦਾਂਗੇ ਤੇ ਕਿਰਾਇਆ ਵੀ ਫ੍ਰੀ ਕਰ ਦਾਂਗੇ।
ਪੂਰੇ ਪੰਜਾਬ ਦਾ? ਹਾਂਜੀ, ਮਾਨ ਤਾਨ ਵੀ ਖੁੱਲ੍ਹਾ ਹੋਊਗਾ ਜੀ, ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਹੋਊਗਾ। ਜੇ ਬਾਈ ਕਹਿੰਦਾ ਕੋਈ ਦੋ ਤਿੰਨ ਜੇ ਵਹਿੜਾਂ ਇਕੱਠੀਆਂ ਬੰਦਾ ਕੋਈ ਲੈਂਦਾ ਤਾਂ ਤੁਹਾਡੇ ਸਾਹਮਣੇ ਜੀ ਤੁਹਾਨੂੰ ਸਾਰੇ ਐਂਗਲਾਂ ਤੋਂ ਵਹਿੜਾਂ ਆਪਾਂ ਦਿਖਾ ਦੀਆਂ। ਬਾਕੀ ਹੁਣ ਤੁਸੀਂ ਆਪਦੀ ਤਸੱਲੀ ਪਰਖ ਕਰਨੀ ਆ ਵੀ ਆ ਕੇ ਬਾਈ ਦੇ ਘਰੇ ਤਸ ਤਸੱਲੀ ਕਰ ਸਕਦੇ ਆ ਜੀ।
ਆਏ ਨਹੀਂ ਲੈ ਮੰਨ ਕੇ ਚੱਲ ਵੀ ਪਸ਼ੂ ਆਪਣਾ ਕੋਈ
ਦੇਖੋ ਬਾਈ ਫੇਰ ਥੱਲੇ ਬੈਠ ਗਿਆ ਜੀ, ਸੇਲ 'ਚ ਲੱਗ ਵਹਿੜਾਂ ਬਹੁਤ ਜ਼ਿਆਦੇ ਆ।
ਜਿਹੜੀ ਤੇ ਮਰਜ਼ੀ ਲਾ ਕੇ ਡਾਕਟਰ ਬਹਿ ਜੀ, ਕੋਈ ਲੱਤ ਨਾ ਮਾਰ ਜੂ। ਲੈ ਇਹਦੇ ਬਹਿ ਜਾ, ਇਹਦੇ ਬਹਿ ਜਾ, ਕੋਈ ਐ ਨਹੀਂ ਵੀ ਡਰ ਜੂ ਜਾਂ ਲੱਤ ਮਾਰ।
ਵੀਡੀਓ ਨੂੰ ਹਾਂਜੀ ਹਾਂਜੀ ਵੀਡੀਓ ਨੂੰ ਭਰਾ ਮੇਰੇ ਉਹ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਤਾਂ ਕਿ ਸਾਡਾ ਵੀ ਹੌਸਲਾ ਵੱਧ ਸਕੇ। ਵੀਡੀਓ ਸੇਲ ਪਰਚੇਜ ਦੀਆਂ ਵੀਡੀਓ ਆਪਾਂ ਨਵੀਆਂ ਪਾਉਣ ਲੱਗੇ ਹਾਂ ਆਪਣੇ ਵਾਲੇ ਚੈਨਲ 'ਤੇ। ਪਹਿਲਾਂ ਆਪਣੇ ਚੈਨਲ 'ਤੇ ਰਿਪੀਟਰ ਪਸ਼ੂਆਂ ਵਾਲੀਆਂ ਓਨਲੀ ਵੀਡੀਓ ਆਉਂਦੀਆਂ ਸੀਗੀਆਂ। ਜਿਸ ਕਿਸੇ ਵੀਰ ਜਿਨ੍ਹਾਂ ਵੀਰਾਂ ਭਰਾਵਾਂ ਦੇ ਪਸ਼ੂ ਦੋ ਚਾਰ ਸਾਲ ਤੋਂ ਰਿਪੀਟਰ ਆ, ਗੱਭਣ ਨਹੀਂ ਰਹਿੰਦੇ, ਪੂਰੇ ਥੱਕ ਚੁੱਕਿਆ ਜ਼ੋਰ ਲਾ ਕੇ ਮੱਝਾਂ 'ਤੇ ਜਾਂ ਗਾਵਾਂ 'ਤੇ, ਜਾਂ ਕੋਈ ਚੰਗੀ ਵਹਿੜ ਬੰਦਾ ਅਵਾਰਾ ਛੱਡ ਦਿੰਦਾ, ਉਹ ਵੀ ਚੰਗ ਕੋਈ ਵੀਰ ਸ਼ੌਂਕ ਵਾਲੇ ਜਿਨ੍ਹਾਂ ਨੇ ਰੱਖਣੀਆਂ ਘਰੇ, ਅਵਾਰਾ ਵਹਿੜ ਫੜ ਕੇ ਵੀ ਗੱਭਣ ਕਰਾ ਸਕਦੇ ਆ। ਆਪਣੇ ਕੋਲੋਂ ਦਵਾਈ ਮਿਲੂਗੀ, ਇੱਕ ਮਹੀਨੇ ਦੀ ਮੈਡੀਸਨ ਹੁੰਦੀ ਆ। ਇੱਕ ਮਹੀਨੇ ਦੇ ਵਿੱਚ ਵਿੱਚ ਜਿੰਨੇ ਟਾਈਮ ਦਾ ਪਸ਼ੂ ਮਰਜ਼ੀ ਵਿਚਰਿਆ ਹੋਵੇ, ਸਾਲ, ਦੋ ਸਾਲ, ਚਾਰ ਸਾਲ ਦਾ, ਸੌ ਚੋਂ ਸੌ ਪਰਸੈਂਟ ਆਪਾਂ ਤੁਹਾਨੂੰ ਗਰੰਟੀ ਦੇਵਾਂਗੇ ਪਸ਼ੂ ਕਨਸੀਵ ਹੋਊਗਾ। ਜਿਹੜੇ ਵੀਰ ਨਵੇਂ ਜੁੜ ਰਹੇ ਆ ਉਹ ਆਪਣੇ ਚੈਨਲ 'ਤੇ ਵੀਡੀਓ ਦੇਖ ਸਕਦੇ ਆ, ਫੇਸਬੁੱਕ 'ਤੇ, ਇੰਸਟਾ 'ਤੇ Dr Amrik Dhaliwal ਦੇ ਨਾਂ 'ਤੇ ਫੁੱਲ ਵੀਡੀਓ ਜਾ ਕੇ ਦੇਖ ਸਕਦੇ ਆ ਤੇ ਕਸਟਮਰਾਂ ਤੋਂ ਤੁਸੀਂ ਫੀਡਬੈਕ ਵੀ ਲੈ ਸਕਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਨ੍ਹਾਂ ਭਰਾਵਾਂ ਨੂੰ ਚੰਗੇ ਜਾਨਵਰਾਂ ਦੀ ਲੋੜ ਆ ਉਹਨਾਂ ਤੱਕ ਵੀਡੀਓ ਪਹੁੰਚ ਸਕੇ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ।